ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਡਾਕਟਰ ਜੀ ਦੇ ਜਾਣ ਮਗਰੋਂ ਬਰਿਸਟਰਾਣੀ ਨੇ ਬਰਿਸਟਰ ਜੀ ਨੂੰ ਕਿਹਾ, ਦੱਸੋ, ਤੁਸੀਂ ਸਿੱਖਾਂ ਨੂੰ ਵਹਿਸ਼ੀ ਤੇ ਰੱਬ ਨੂੰ ਵਹਿਮ ਤੇ ਨੇਕੀ ਨੂੰ ਖਿਆਲ ਕਹਿੰਦੇ ਸੋ। ਇਹ ਜੋ ਇੱਕ ਖੁਦਗਰਜ਼ੀ ਦਾ ਹਥਿਆਰ ਹੈ, ਹੁਣ ਦੱਸੋ ਅਜੇ ਵੀ ਉਹੀ ਖਿਆਲ ਹਨ? ਬਰਿਸਟਰ: ਨਹੀਂ, ਖਿਆਲਾਂ ਵਿੱਚ ਤਬਦੀਲੀ ਹੈ, ਪਰ ਮੈਂ ਤੇਰੇ ਵਾਂਗੂ ਛੇਤੀ ਮੰਨਣ ਵਾਲਾ ਨਹੀਂ। ਕੁਝ ਸਮਾਂ ਬੀਤੇਗਾ ਤੇ ਨਿਸ਼ਚੇ ਕਰਾਂਗਾ। ਮੇਰਾ ਅਸੂਲ ਤਾਂ ਇਹੋ ਹੈ ਕਿ ਬੰਦਾ ਆਪਣੇ ਫਾਇਦੇ ਦਾ ਕੰਮ ਕਰੇ, ਝੂਠ ਕੁਸੱਤ ਦਗੇ ਫਰੇਬ ਦਾ ਕੁਛ ਡਰ ਨਹੀਂ। ਨਿਰਾ ਇੰਨਾ ਕਰੇ ਕਿ ਕੋਈ ਤਰੀਕਾ ਐਸਾ ਨਾ ਵਰਤ ਬੈਠੋ ਕਿ ਕਾਨੂੰਨ ਦੇ ਫੰਦੇ ਵਿੱਚ ਫਸ ਜਾਵੇ ਤੇ ਦੁੱਖ ਪਾਵੇ। ਬਾਕੀ ਖੁਦਗਰਜ਼ੀ ਹੀ ਅਸਲ ਪੁੰਨ ਹੈ। ਮੈਂ ਦੇਖ ਲੈ, ਇਸ ਬਿਪਤਾ ਵਿੱਚ ਵੀ ਮਿੱਠੇ ਬਣ ਕੇ ਆਪਣਾ ਮਤਲਬ ਕੱਢ ਲਿਆ ਹੈ। ਵਹੁਟੀ: ਪਰ ਜਿਨ੍ਹਾਂ ਦੇ ਘਰ ਅਸੀਂ ਉਤਰੇ ਹਾਂ, ਇਹਨਾਂ ਦਾ ਜੀਵਨ ਸਾਥੋਂ ਚੰਗਾ ਹੈ ਕਿ ਮਾੜਾ? ਬਰਿਸਟਰ: ਮੈਂ ਕੀ ਕਰ ਸਕਾਂ? ਮੇਰੇ ਤੇ ਅਸਰ ਤਾਂ ਚੰਗਿਆਈ ਦਾ ਪੈਂਦਾ ਹੈ, ਪਰ ਮੈਨੂੰ ਉਹ ਕਾਰਨ, ਉਹ ਧੁਰਾ ਨਜ਼ਰ ਨਹੀਂ ਪੈਂਦਾ ਜੋ ਆਪਣੇ ਲਾਭ ਤੋਂ ਸਿਵਾ ਕਿਹੜਾ ਹੈ, ਜਿਸ ਕਰਕੇ ਕੋਈ ਆਪਣੀ ਹਾਨੀ ਕਰਕੇ ਦੂਸਰੇ ਦਾ ਭਲਾ ਕਰ ਸਕਦਾ ਹੈ। ਬਰਿਸਟਰਾਣੀ: ਡਾਕਟਰ ਸਾਹਿਬ ਦੱਸ ਜੋ ਗਏ ਹਨ। ਬਰਿਸਟਰ: ਬੇਸ਼ੱਕ ਦੱਸ ਗਏ ਹਨ। ਉਹਨਾਂ ਦਾ ਤੇ ਬਾਬੇ ਦਾ ਵਰਤਾਰਾ ਵੀ ਦੱਸ ਰਿਹਾ ਹਾਂ। ਇਹਨਾਂ ਵਿੱਚ ਸੱਚਾਈ ਵੀ ਦਿਸਦੀ ਹੈ, ਪਰ ਮੈਂ ਇੱਕ ਵਾਰਗੀ ਕੀਕੂੰ ਮੰਨ ਜਾਵਾਂ? ਬੇਸ਼ੱਕ ਬਾਬੇ ਨੇ ਨਿਧੜਕ ਆਪਣੇ ਘਰ ਵਿੱਚ ਸਾਨੂੰ ਵਾੜ ਕੇ ਆਪਣੇ ਬੀਵੀ ਬੱਚਿਆਂ ਵਿੱਚ ਬਿਨਾਂ ਪਰਦੇ ਟਿਕਾਣਾ ਦੇ ਕੇ ਬੜੀ ਭਾਰੀ ਮਿਹਰ ਕੀਤੀ ਹੈ, ਵਰਤਾਓ ਦੀ ਨੇਕੀ ਵਰਤੀ ਹੈ, ਜਾਨ ਬਚਾਈ ਹੈ। ਡਾਕਟਰ ਸਾਹਿਬ ਵੀ ਬੜੇ ਚੰਗੇ ਤੇ ਪੰਡਤ ਜਾਪਦੇ ਹਨ, ਪਰ ਮੈਂ ਆਪਣੇ ਨੁਕਤੇ ਤੇ ਹਾਂ। ਇਹ ਹੋ ਸਕਦਾ ਹੈ ਕਿ ਕੋਈ ਜਗਤ ਵਿੱਚ ਜਗਤ ਦੀ ਖੁਦਗਰਜ਼ੀ ਦੀ ਮਰਿਆਦਾ ਤੋਂ ਇੱਕ ਘਰ ਵੱਖਰੇ ਨਮੂਨੇ ਦਾ ਹੋਵੇ, ਪਰ ਇਹ ਆਮ ਵਰਤਾਰਾ ਨਹੀਂ ਹੈ। ਇੱਕ ਹੋਰ ਗੱਲ ਵੀ ਹੈ ਕਿ ਇੱਕ ਧਾਰਮਿਕ ਸ਼ੁਦਾ ਵੀ ਹੁੰਦਾ ਹੈ, ਸ਼ਾਇਦ ਇਹਨਾਂ ਨੂੰ ਉਹ ਸ਼ੁਦਾ ਹੀ ਹੋਵੇ। ਇਹ ਵਾਕ ਸੁਣ ਕੇ ਬਰਿਸਟਰਾਣੀ ਨੇ ਹੌਕਾ ਲਿੱਤਾ, ਪਰ ਜੇ ਕਦੀ ਬਰਿਸਟਰਾਣੀ ਨੇ ਬਾਬੇ ਤੇ ਡਾਕਟਰ ਦੀ ਗੱਲਬਾਤ ਸੁਣੀ ਹੁੰਦੀ ਤਾਂ ਉਸ ਨੂੰ ਸਮਝ ਆ ਜਾਂਦੀ ਕਿ ਡਾਕਟਰ ਆਪਣੇ ਤਜਰਬੇ ਵਿੱਚ ਕਿੰਨਾ ਕੁਝ ਸੱਚਾ ਸੀ ਤੇ ਬਾਬਾ ਕਿਤਨੇ ਗੰਭੀਰ ਤੇ ਉੱਚੇ ਆਸ਼ੇ ਵਾਲਾ ਹੈ, ਜੋ ਸਾਰੇ ਤਜਰਬੇ ਦੇ ਸਾਹਮਣੇ ਅਹਿਲ ਚੱਟਾਨ ਵਾਂਗੂ ਕਿਸੇ ਆਪਣੇ ਅਸੂਲ ਤੇ ਖੜ੍ਹਾ ਹੈ। ਬਦਲੇ ਦੀ ਚਾਹ ਨਹੀਂ ਰੱਖਦਾ, ਨਿੰਦਾ ਤੋਂ ਡਰਦਾ ਨਹੀਂ, ਵੈਰੀਆਂ ਦੇ ਵੈਰ ਤੋਂ ਸੰਕੋਚਦਾ ਨਹੀਂ। ਨੇਕੀ ਕਰਕੇ ਬਦੀ ਨਾਲ ਟਿਕਿਆ ਜਾਂਦਾ ਹੈ, ਪਰ ਪਰਵਾਹ ਨਹੀਂ ਕਰਦਾ, ਕਿਸੇ ਆਪਣੇ ਅਸੂਲ ਤੇ ਨਿਰਭੈ ਟੁਰ ਰਿਹਾ ਹੈ।
ਰਾਤ ਆ ਗਈ, ਸੇਵਾ ਹੋ ਗਈ, ਬਰਿਸਟਰ ਸਾਹਿਬ ਨੂੰ ਤਪ ਚੜ੍ਹ ਗਿਆ। ਬਰਿਸਟਰਾਣੀ ਦੇ ਜ਼ਖ਼ਮ ਖੁਸ਼ਕ ਸਨ, ਉਹ ਤਾਂ ਸੌਂ ਗਈ, ਪਰ ਬਰਿਸਟਰ ਸਾਹਿਬ ਬੁੜਾਉਂਦੇ ਰਹੇ। ਬਾਬਾ, ਬਾਬੇ ਦੀ ਵਹੁਟੀ, ਪੁੱਤਰ ਤੇ ਸੁਭਾਗ ਜੀ ਵਾਰੋ-ਵਾਰੀ ਪਹਿਰ-ਪਹਿਰ ਪਰ ਪਹਿਰਾ ਦੇਂਦੇ ਰਹੇ ਤੇ ਸਾਰੇ ਜਣੇ ਇਹਨਾਂ ਦਾ ਬੁੜਾਉਣਾ ਸੁਣਦੇ ਰਹੇ, ਜੋ ਇਸ ਪ੍ਰਕਾਰ ਦਾ ਸੀ: ਭਲਾ ਜੱਗ ਕਿੰਨਾ ਮੂਰਖ ਹੈ, ਖੁਦਗਰਜ਼ੀ ਤਾਂ ਅਸਲ ਪੁੰਨ ਹੈ। ਮਨ ਆਪਣਾ ਭਲਾ ਲੋਚ, ਆਪਣਾ ਸੁੱਖ ਲੱਭ, ਨੇਕੀ ਕੋਈ ਸ਼ੈ ਨਹੀਂ। ਸ਼ੈ ਮੂਰਖ ਵਲੈਤ ਫਿਰ ਆਈ ਤੇ ਅਜੇ ਪਦਾਰਥ ਤੋਂ ਬਿਨਾਂ ਕੋਈ ਰੱਬ ਢੂੰਡਦੀ ਹੈ ਤੇ ਤਨ ਸੁੱਖ ਤੋਂ ਅੱਗੇ ਕੋਈ ਹੋਰ ਸਿੱਖ ਲੱਭਦੀ ਹੈ, ਬੜੀ ਮੂਰਖ ਹੈ। ਜੋ ਹੈ ਸੋ ਗਰਜ਼ੀ, ਤੂੰ ਕਿਉਂ ਐਵੇਂ ਅਲਗਰਜ਼ੀ। ਗਰਜ਼ ਨੂੰ ਰੱਖ ਮੂਹਰੇ, ਗਰਜ਼ ਦੇ ਟੁਰ ਮਗਰੇ, ਨਾ ਖੁਦਾ ਨਾ ਨੇਕੀ, ਇੱਕ ਮੈਂ ਤੇ ਮੇਰਾ ਸੁੱਖ। ਸ਼ੈ ਮੂਰਖ ਕੌਣ? ਕੋਈ ਨਹੀਂ। ਡਾਕਟਰ ਮੂਰਖ, ਬਾਬਾ ਸ਼ੁਦਾਈ, ਦਾਨਾ ਮੈਂ ਪਰਦੇਸ ਵਿੱਚ ਸੁਖੀ, ਕੈਸੇ ਵਾਹੇ, ਜਾਂਗਲੀ ਲੋਕ ਕੈਸੇ ਕਾਬੂ ਕੀਤੇ, ਇਹੋ ਹੈ ਅਕਲ ਤੇ ਦੂਰ ਦੀ ਸੋਝੀ। ਇਸ ਪ੍ਰਕਾਰ ਦੇ ਬਕਵਾਸ ਕਈ ਵੇਰ ਹੋਏ। ਡਾਕਟਰ ਜੀ ਦੇ ਕਹਿਣੇ ਮੂਜਬ ਪਾਣੀ ਦੀ ਟਾਕੀ ਮੱਥੇ ਤੇ ਧਰ ਕੇ ਸਿਰ ਠੰਡਾ ਕਰਦੇ ਰਹੇ, ਪਰ ਤਦ ਵੀ ਕਈ ਵੇਰ ਐਸੇ ਬੱਕੜਵਾਦ ਹੋਏ। ਇਹ ਬਕਵਾਸ ਬਾਬੇ ਜੀ ਤੇ ਪਰਿਵਾਰ ਨੂੰ ਦੱਸ ਗਏ ਕਿ ਕਿਉਂ ਡਾਕਟਰ ਜੀ ਅੱਜ ਰੋਹ ਵਿੱਚ ਭਰੇ ਹੋਏ ਸਨ। ਸਵੇਰਾ ਹੋਇਆ, ਤਪ ਬਹੁਤ ਨਿੰਮਾ ਹੋ ਗਿਆ। ਡਾਕਟਰ ਜੀ ਬਾਬੇ ਦੇ ਪਿਆਰ ਬੱਧੇ ਆਏ। ਫਤਿਹ ਬੁਲਾ ਕੇ ਕਹਿਣ ਲੱਗੇ, ਬਾਬਾ ਜੀ, ਖਿਮਾ ਕਰਨੀ, ਮੈਂ ਕੱਲ੍ਹ ਬੜੀ ਬੇਅਦਬੀ ਕਰਦਾ ਰਿਹਾ ਹਾਂ। ਬਾਬਾ, ਨਹੀਂ ਬਰਖੁਰਦਾਰ ਜੀ, ਇਹ ਤਾਂ ਵਿਚਾਰ ਸੀ, ਕੋਈ ਗੱਲ ਨਹੀਂ। ਡਾਕਟਰ, ਮੇਰਾ ਅੱਜ ਵੀ ਜੀਅ ਨਹੀਂ ਸੀ ਕਰਦਾ ਆਉਣ ਨੂੰ। ਮੇਰਾ ਪਾਮਰ ਮਨ ਚਾਹੁੰਦਾ ਹੈ ਕਿ ਇਹਨਾਂ ਨੂੰ ਪੁਲਿਸ ਲੈ ਜਾਵੇ, ਕਿਸੇ ਹਸਪਤਾਲ ਵਿੱਚ ਰੱਖੇ, ਆਪ ਦੇ ਸ਼ਾਂਤ ਸਰੋਵਰ ਘਰ ਵਿੱਚ ਮਘਦੇ ਕੋਲੇ ਨਹੀਂ ਚਾਹੀਦੇ। ਅਸਾਂ ਕੋਈ ਦੁਨੀਆ ਦਾ ਠੇਕਾ ਲਿੱਤਾ ਹੈ? ਬਾਬਾ, ਡਾਕਟਰ ਜੀ, ਤੁਸੀਂ ਬੜੇ ਜਗਤ ਦੇ ਹੱਥੋਂ ਬੜੇ ਸੱਤੇ ਹੋ। ਅਸੀਂ ਜਗਤ ਦਾ ਭਾਰ ਹਰ ਵੀ ਨਹੀਂ ਸਕਦੇ। ਜਗਤ ਹੈ ਵੀ ਦੁਖੀ, ਸੜ ਰਿਹਾ ਹੈ, ਪਰ ਸਾਡੇ ਮਨ ਦੀ ਅਰਦਾਸ ਇਹ ਹੈ ਨਾ ਕਿ ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਇਹ ਜੋ ਸੁਆਰਥੀ ਤੇ ਹੋਰ ਪਾਪਾਂ ਗ੍ਰਸਤ ਲੋਕ ਹਨ, ਬਿਮਾਰ ਹਨ, ਆਤਮਾ ਦੇ ਰੋਗੀ ਹਨ। ਜਿਕੂ ਸਰੀਰ ਰੋਗੀ ਹੁੰਦਾ ਹੈ, ਉਕਰ ਮਨ ਵੀ ਰੋਗੀ ਹੋ ਜਾਂਦਾ ਹੈ। ਜਿਨ੍ਹਾਂ ਦੀ ਨਜ਼ਰ ਤਨ ਸੁੱਖ ਤੋਂ ਅੱਗੇ ਨਹੀਂ ਉੱਠਦੀ, ਉਹ ਰੋਗੀ ਹਨ। ਜੋ ਖੁਦਗਰਜ਼ੀ ਦੇ ਕਿਲੇ ਨਾਲ ਬੱਝੇ ਪਏ ਹਨ, ਉਹ ਬਿਮਾਰ ਹਨ। ਸਭ ਪਰ ਦਇਆ। ਡਾਕਟਰ, ਬਾਬਾ ਜੀ, ਇੱਕ ਆਦਮੀ ਬੜਾ ਗਰੀਬ ਸੀ। ਉਸ ਦਾ ਇੱਕ ਪੁੱਤਰ ਸੀ ਜੋ ਪੜ੍ਹਦਾ ਸੀ।
ਗਰੀਬੀ ਦੇ ਕਾਰਨ ਉਸ ਦਾ ਨਿਰਬਾਹ ਨਹੀਂ ਸੀ ਟੁਰਦਾ। ਉਹ ਸਵੇਰੇ ਬਾਣੀ ਪੜ੍ਹਦਾ ਤੇ ਅਰਦਾਸੇ ਕਰਦਾ ਸੀ ਕਿ ਗੁਰੂ ਕੋਈ ਟਾਹਣ ਨਿਵਾ। ਉਸ ਪਰ ਗੁਰੂ ਨੇ ਕਿਰਪਾ ਕੀਤੀ। ਇੱਕ ਅਮੀਰ ਸਿੰਘ ਜੀ ਨੂੰ ਰਹਿਮ ਆਇਆ। ਉਸ ਨੇ ਰੁਪਿਆ ਖਰਚ ਕੇ ਉਸ ਨੂੰ ਪੜ੍ਹਾਇਆ। ਮੁੰਡਾ ਪੜ੍ਹ ਕੇ ਨੌਕਰ ਹੋ ਗਿਆ। ਹੁਣ ਉਹ 1000 ਰੁਪਇਆ ਮਹੀਨਾ ਕਮਾਉਂਦਾ ਹੈ। ਇਸ ਨੇ ਹੁਣ ਰੱਬ ਤੋਂ ਨਾਮੁਕਰੀ ਧਾਰੀ ਹੈ। ਜਿਸ ਨੇ ਰੁਪਿਆ ਦੇ ਕੇ ਪੜ੍ਹਾਇਆ ਸੀ, ਉਸ ਦਾ ਕਦੀ ਸ਼ੁਕਰੀਆ ਨਹੀਂ ਕੀਤਾ। ਜੇ ਕਦੇ ਜਤਾਓ ਕਿ ਫਲਾਣੇ ਪੜ੍ਹਾਇਆ ਸੀ ਤਾਂ ਅੱਖਾਂ ਪੀਲੀਆਂ ਕਰਕੇ ਲੜਨ ਨੂੰ ਆਉਂਦਾ ਹੈ। ਕਈ ਸਿੱਖਾਂ ਦੇ ਕੇਸ ਕਤਲ ਕਰ ਚੁੱਕਾ ਹੈ। ਮੈਨੂੰ ਆਖਦਾ ਸੀ ਕਿ ਵਾਹ ਚੱਲੇ ਤਾਂ ਕੇਸ ਕਿਸੇ ਦੇ ਨਾ ਰਹਿਣ ਦਿਆਂ, ਪਰ ਆਪ ਰੱਖਦਾ ਹੈ। ਪੁੱਛੋ ਕਿਉਂ? ਤਾਂ ਕਹਿੰਦਾ ਹੈ, ਫਿਰ ਸਿੱਖ ਮੇਰਾ ਇਤਬਾਰ ਨਹੀਂ ਕਰਨਗੇ। ਇਸ ਆਦਮੀ ਦੀ ਕੋਸ਼ਿਸ਼ ਆਪਣੇ ਸੁਆਰਥ ਦੀ ਇਤਨੀ ਹੈ ਕਿ ਹੱਦ ਹਿਸਾਬ ਨਹੀਂ ਹੈ। ਮੈਨੂੰ ਇੱਕ ਵੇਰੀ ਸੰਗਲਾਦੀਪ ਵਿੱਚ ਇਸ ਦਾ ਮੇਲ ਹੋਇਆ ਤਾਂ ਡਿੱਠਾ ਕਿ ਇਹ ਨਿਰਾ ਪੁਰਾ ਮਾਇਆ ਦਾ ਉਪਾਸਕ, ਪਰਮੇਸ਼ਰ ਤੇ ਗੁਰੂ ਤੇ ਪੰਥ ਦਾ ਵੈਰੀ ਹੈ। ਜ਼ਾਹਰਾ ਮੋਮੋਂ ਠੱਗਣਾ ਹੈ। ਮੈਂ ਵੀ ਭੁੱਲ ਗਿਆ ਸਾਂ, ਪਰ ਫੇਰ ਗੱਲੀਂ ਬਾਤੀਂ ਪਾਜ ਉਘੜ ਆਇਆ। ਉਸ ਜਾਤਾਂ ਮੈਨੂੰ ਪ੍ਰੇਰ ਚੁੱਕਾ ਹੈ, ਪਰ ਮੈਂ ਗੁੱਸੇ ਦੇ ਮਾਰੇ ਚੁੱਪ ਸਾਂ। ਦੱਸ ਬਾਬਾ, ਜਿਸ ਨੇ ਇਸ ਨੂੰ ਪੜ੍ਹਾਇਆ, ਉਸ ਸਿੱਖ ਨੇ ਕੀ ਨੇਕੀ ਕੀਤੀ? ਬਾਬਾ: ਉਸ ਨੇ ਤਾਂ ਨੇਕੀ ਕੀਤੀ ਸੀ। ਗਲਤੀ ਇਹ ਕੀਤੀ ਕਿ ਇਸ ਦੇ ਮਨ ਦੇ ਸੁਧਾਰ ਦਾ ਕੋਈ ਯਤਨ ਨਾ ਕੀਤਾ। ਤੇ ਮੈਂ ਤਾਂ ਮਨਾਂ ਦੇ ਸੁਧਾਰ ਦੇ ਮਗਰ ਹਾਂ ਨਾ। ਡਾਕਟਰ: ਤੁਸੀਂ ਤਾਂ ਦਰੁਸਤੀ ਪਰ ਹੋ, ਪਰ ਮੈਨੂੰ ਮੇਰੇ ਤਜਰਬੇ ਨੇ ਕੁਝ ਹੋਰ ਦਰਸਾਇਆ ਹੈ। ਬਾਬਾ ਮੁਸਕਰਾ ਕੇ, ਚਾਹੀਦਾ ਸੀ ਵਾਹ ਪੈ ਕੇ, ਜਾਣ ਕੇ, ਦੁੱਖ ਪਾ ਕੇ ਫਿਰ ਭਲੇ ਰਹੀਏ, ਫਿਰ ਨੇਕੀ ਨੂੰ ਪਿਆਰ ਕਰੀਏ। ਹਉ ਤਿਸ ਦੇ ਚੌਖੰਨੀਏ ਆਪ ਠਗਾਏ ਲੋਕਾ ਭਾਣੇ। ਜੇ ਉੱਲੂ ਦਿਨ ਨੂੰ ਅੱਖ ਨਹੀਂ ਖੋਲ੍ਹਦਾ ਤਾਂ ਸੂਰਜ ਤਾਂ ਲੋਪ ਨਹੀਂ ਹੋ ਗਿਆ। ਜੇ ਕੋਈ ਨਾਸਤਕ ਵਾਹਿਗੁਰੂ ਦੀ ਨੇਕੀ ਤੋਂ ਮੁੱਕਰਦਾ ਹੈ ਤਾਂ ਉਸ ਦੇ ਮਨ ਲੋਇਨ ਅੰਧ ਹਨ। ਵਾਹਿਗੁਰੂ ਤੇ ਨੇਕੀ ਦਾ ਲੋਪ ਨਹੀਂ ਹੋ ਗਏ। ਤਕੜਾ ਹੋ ਯਾਰਾ, ਢਹਿੰਦੀਆਂ ਕਲਾਂ ਵਿੱਚ ਕਿਉਂ ਜਾਂਦਾ ਹੈ? ਗੁਰੂ ਦੀ ਬਾਣੀ ਨਾਲ ਸੋਧਾਂਗੇ। ਐਸੇ ਤਰ੍ਹਾਂ ਗੱਲੀਂ ਜੁਟੇ ਦੋਏਂ ਜਣੇ ਅੰਦਰ ਗਏ। ਡਾਕਟਰ ਨੇ ਜ਼ਖ਼ਮ ਖੋਲ੍ਹੇ। ਇੱਕ ਥਾਂ ਪੀਕ ਰੁਕ ਰਹੀ ਸੀ, ਸੋ ਚੀਰਾ ਦੇ ਕੇ ਕੱਢੀ। ਠੰਡ ਵੀ ਪੈ ਗਈ ਤੇ ਤਪ ਵੀ ਲੱਥਾ। ਅੱਜ ਬਰਿਸਟਰ ਸਾਹਿਬ ਕਮਜ਼ੋਰ ਵੀ ਸਨ। ਜਦੋਂ ਪੱਟੀ ਵਗੈਰਾ ਹੋ ਚੁੱਕੀ, ਬਿਸਤਰੇ ਕੱਪੜੇ ਬਦਲੇ ਗਏ, ਦੁੱਧ ਪੀਣ ਨੂੰ ਦਿੱਤਾ ਗਿਆ, ਤਦ ਡਾਕਟਰ ਸਾਹਿਬ ਚੱਲੇ। ਉਸ ਵੇਲੇ ਬਰਿਸਟਰ ਨੇ ਆਵਾਜ਼ ਮਾਰੀ ਕਿ ਆਪ ਟੁਰ ਚੱਲੇ ਹੋ, ਕੱਲ੍ਹ ਵਾਂਗੂੰ ਕੁਝ ਗੱਲਾਂ ਨਹੀਂ ਸੁਣਾਉਣੀਆਂ? ਡਾਕਟਰ: ਮੈਨੂੰ ਗੱਲਾਂ ਦਾ ਠਰਕ ਘੱਟ ਹੈ। ਕੱਲ੍ਹ ਤਾਂ ਛਿੜ ਪਈ ਸੀ ਤਾਂ ਗੱਲਬਾਤ ਹੋ ਗਈ ਸੀ। ਮੈਨੂੰ ਜਗਤ ਦਾ ਤਜਰਬਾ ਸ਼ੋਕਦਾਇਕ ਹੋਇਆ ਹੈ। ਮੈਂ ਸਮਝਦਾ ਹਾਂ ਕਿ ਪਿਆਰ ਤਾਂ ਸੰਸਾਰ ਵਿੱਚ ਕਾਲ ਹੈ। ਇਨਸਾਫ਼ ਦੀ ਵਰਤੋਂ ਦੀ ਮੁਸ਼ਕ ਨਹੀਂ ਤੇ ਸੱਚ ਲੱਭਣਾ ਨਹੀਂ। ਬਾਕੀ ਇੱਕ ਸ਼ਤਰੰਜ ਜਾਰੀ ਹੈ।
ਕੀ ਮਿੱਤਰ ਤੇ ਕੀ ਸਾਕ, ਕੀ ਪੰਡਤ ਤੇ ਕੀ ਮੂਰਖ, ਕੀ ਆਪਣੇ ਤੇ ਕੀ ਪਰਾਏ, ਜੋ ਆਪੋ ਵਿੱਚ ਮਿਲਦੇ ਹਨ, ਉੱਤੋਂ ਹੋਰ ਤਰ੍ਹਾਂ ਪਰ ਅੰਦਰੋਂ ਸਾਰੇ ਆਪੋ ਆਪਣੀ ਖਿੱਚਾ-ਖਿੱਚੀ ਵਿੱਚ ਹੁੰਦੇ ਹਨ। ਮੈਂ ਜਦ ਦੋ ਮਿੱਤਰਾਂ ਨੂੰ ਜੱਫੀ ਪਾਏ ਵੇਖਦਾ ਹਾਂ ਤਾਂ ਹੱਸਦਾ ਹਾਂ ਕਿ ਇਹਨਾਂ ਦੋਹਾਂ ਦੇ ਦਿਲ ਖ਼ੁਦਗਰਜ਼ੀ ਵੱਲ ਹਨ, ਇੱਕ ਦੂਜੇ ਤੋਂ ਵਧੀਕ ਤੋਂ ਵਧੀਕ ਲਾਭ ਉਠਾਉਣਾ ਚਾਹੁੰਦੇ ਹਨ ਤੇ ਜ਼ਾਹਰਾ ਇਉਂ ਮਿਲੇ ਹਨ ਕਿ ਇੱਕ ਦੂਜੇ ਲਈ ਕੁਝ ਕੁਰਬਾਨੀ ਕਰ ਰਹੇ ਹਨ। ਬਰਿਸਟਰ: ਠੀਕ, ਮੇਰਾ ਵੀ ਇਹੋ ਤਜਰਬਾ ਹੈ। ਤੁਸੀਂ ਤੇ ਮੈਂ ਇੱਕੋ ਟਿਕਾਣੇ ਹਾਂ। ਵਹੁਟੀ ਵੱਲ, ਡਿੱਠਾ ਈ? ਡਾਕਟਰ: ਤੁਹਾਡਾ ਤੇ ਮੇਰਾ ਫ਼ਰਕ ਹੈ। ਮੈਂ ਇਸ ਹਾਲਤ ਨੂੰ ਦੇਖ ਕੇ ਇਨਸਾਨ ਦੀ ਇੱਕ ਬਿਮਾਰੀ ਸਮਝਦਾ ਹਾਂ, ਇਸ ਨੂੰ ਮਾੜਾ ਜਾਣਦਾ ਹਾਂ ਔਰ ਇਸ ਤੋਂ ਉੱਚੀ, ਸੁੱਚੀ ਤੇ ਸੱਚੀ ਇੱਕ ਹਾਲਤ ਸੰਭਵ ਸਮਝਦਾ ਹਾਂ ਜੋ ਮੈਨੂੰ ਪਿਆਰੀ ਲੱਗਦੀ ਹੈ। ਤੁਸੀਂ ਇਸ ਹਾਲਤ ਨੂੰ ਚੰਗਾ ਸਮਝਦੇ ਹੋ ਤੇ ਇਸੇ ਵਿੱਚ ਵਰਤਦੇ ਹੋ ਤੇ ਇਸ ਤੋਂ ਉੱਚੀ ਹਾਲਤ ਦੇ ਕਾਇਲ ਨਹੀਂ ਹੋ। ਸੋ ਮੇਰਾ ਤੁਹਾਡਾ ਜ਼ਮੀਂ ਅਸਮਾਨ ਦਾ ਫ਼ਰਕ ਹੈ। ਮੈਂ ਇਸ ਹਾਲਤ ਪਰ ਅੱਥਰੂ ਕੇਰਦਾ ਹਾਂ, ਤੁਸੀਂ ਇਸ ਹਾਲਤ ਪਰ ਪ੍ਰਸੰਨ ਤੇ ਸੰਤੁਸ਼ਟ ਹੋ। ਲਓ, ਮੈਨੂੰ ਅੱਜ ਕਾਹਲ ਹੈ, ਫੇਰ ਕਦੇ ਸਹੀ। ਅਸੰਤੁਸ਼ਟ ਹਿਰਦੇ ਡਾਕਟਰ ਬਾਹਰ ਆਇਆ, ਕਮਲ ਫੁੱਲ ਵਿੱਚ ਕੋਲੇ ਮਘਦੇ ਦੇਖ ਜਿਕੂੰ ਉਦਾਸ ਹੋਵੇ, ਇਸ ਤਰ੍ਹਾਂ ਬਾਬੇ ਲਈ ਡਾਕਟਰ ਸਾਹਿਬ ਉਦਾਸ ਸਨ। ਬਾਬਾ: ਜੈਸਾ ਮਨ ਆਪਣਾ ਪਰਮਨ ਤੈਸਾ। ਦੇਖੋ, ਇਹ ਇੱਕ ਅਸੂਲ ਹੈ, ਆਪਣੇ ਵਰਗਾ ਸਭ ਨੂੰ ਦੇਖੋ। ਜਿਹਾ ਜਿਹਾ ਤੁਹਾਨੂੰ ਆਪਣਾ ਆਪ ਪਿਆਰਾ ਹੈ, ਇਸ ਤਰ੍ਹਾਂ ਸਭਨਾਂ ਵਿੱਚ ਆਪਣੇ ਆਪ ਦਾ ਪ੍ਰਤੀਬਿੰਬ ਦੇਖੋ। ਪਰ ਡਾਕਟਰ ਜੀ, ਇਸ ਤੋਂ ਇੱਕ ਉੱਚਾ ਅਸੂਲ ਹੋਰ ਹੈ ਜੋ ਗੁਰੂ ਬਾਬੇ ਨੇ ਕਿਹਾ ਹੈ। ਉਰ ਧਾਰੇ ਜੋ ਅੰਤਰ ਨਾਮ, ਸਰਬ ਮੈਂ ਪੇਖੇ ਭਗਵਾਨ। ਜਿਸ ਦੇ ਅੰਦਰ ਨਾਮ ਦਾ ਨਿਵਾਸ ਹੋ ਗਿਆ ਹੈ, ਉਹ ਸਭ ਘਟਾਂ ਵਿੱਚ ਵਾਹਿਗੁਰੂ ਵਿਆਪਕ ਨੂੰ ਵੇਖਦਾ ਹੈ। ਡਾਕਟਰ ਜੀ, ਸਤਿਗੁਰੂ ਦੇ ਇਸ ਆਦਰਸ਼ ਪਰ ਵੀ ਵਿਚਾਰ ਕਰਨੀ। ਡਾਕਟਰ ਸਾਹਿਬ ਨੂੰ ਅੱਜ ਕਾਹਲ ਸੀ, ਸੋ ਛੇਤੀ ਵਿਦਾ ਹੋ ਗਏ। ਕੁਝ ਚਿਰ ਮਗਰੋਂ ਇੱਕ ਪੁਲਿਸ ਦਾ ਸਿਪਾਹੀ ਬਾਬੇ ਦੇ ਘਰ ਪੁੱਛਦਾ ਆਇਆ ਤੇ ਥਾਣੇਦਾਰ ਦਾ ਪਰਵਾਨਾ ਲਿਆਇਆ ਕਿ ਬਰਿਸਟਰ ਕਚਹਿਰੀ ਜਾਣ ਜੋਗਾ ਹੋਇਆ ਹੈ ਕਿ ਨਹੀਂ, ਅਸੀਂ ਮੁਕੱਦਮੇ ਨੂੰ ਅੱਗੇ ਟੋਰਨਾ ਹੈ। ਇਸ ਦਾ ਜਵਾਬ ਬਾਬਾ ਡਾਕਟਰ ਤੋਂ ਦਿਵਾਇਆ ਚਾਹੁੰਦਾ ਸੀ, ਪਰ ਡਾਕਟਰ ਟੁਰ ਚੁੱਕਾ ਸੀ, ਸੋ ਆਪਣੇ ਪੁੱਤ ਨੂੰ ਘੋੜੀ ਤੇ ਚਾੜ੍ਹ ਕੇ ਸੰਦੇਸਾ ਦੇ ਕੇ ਤੋਰ ਦਿੱਤਾ ਕਿ ਡਾਕਟਰ ਜੀ ਤੋਂ ਜਵਾਬ ਲਿਖਵਾ ਲਿਆਵੇ ਜੋ ਥਾਣੇਦਾਰ ਵੱਲ ਘੱਲਿਆ ਜਾਵੇ। ਬਾਬੇ ਦੀ ਮਰਜ਼ੀ ਸੀ ਕਿ ਬਿਮਾਰ ਨੂੰ ਇਸ ਗੱਲ ਦਾ ਪਤਾ ਨਾ ਲੱਗੇ, ਪਰ ਬਰਿਸਟਰਾਣੀ ਨੇ ਸੁਭਾਗ ਜੀ ਤੋਂ ਪਤਾ ਕਰ ਲਿਆ ਸੀ ਤੇ ਬਰਿਸਟਰ ਸਾਹਿਬ ਸੁਣ ਕੇ ਬੜੇ ਤਿਲਮਿਲ ਤਿਲਮਿਲ ਕਰ ਰਹੇ ਸਨ ਔਰ ਉਡੀਕ ਰਹੇ ਸਨ ਕਿ ਬਾਬਾ ਆਵੇ ਤਾਂ ਪੱਕਾ ਪਤਾ ਕਰੇ। ਪਰ ਬਾਬਾ ਉਸ ਵੇਲੇ ਅੰਦਰ ਆਇਆ ਜਦੋਂ ਡਾਕਟਰ ਵੱਲੋਂ ਜਵਾਬ ਆ ਗਿਆ ਸੀ ਕਿ ਬਿਮਾਰ ਅਜੇ ਸਫ਼ਰ ਕਰਨ ਲਾਇਕ ਨਹੀਂ ਹਨ ਤੇ ਬਾਬਾ ਪੁਲਿਸ ਵਾਲੇ ਨੂੰ ਇਹ ਉੱਤਰ ਦੇ ਕੇ ਟੋਰ ਚੁੱਕਾ ਸੀ। ਦਿਨ ਢਲਣ ਦੇ ਵੇਲੇ ਬਾਬਾ ਅੰਦਰ ਗਿਆ। ਅੱਗੋਂ ਬਰਿਸਟਰ ਨੇ ਸਾਰਾ ਹਾਲ ਪੁੱਛਿਆ। ਤਦ ਬਾਬੇ ਨੇ ਦੱਸ ਦਿੱਤਾ ਕਿ ਇਸ ਤਰ੍ਹਾਂ ਪਰਵਾਨਾ ਆਇਆ ਸੀ ਤੇ ਇਉਂ ਉੱਤਰ ਘੱਲਵਾ ਦਿੱਤਾ ਸੀ।
ਇਸ ਪਰ ਬਰਿਸਟਰ ਸਾਹਿਬ ਕੁਝ ਤਾਂ ਬਾਬੇ ਦੀ ਅਕਲ ਤੇ ਹਮਦਰਦੀ ਪਰ ਖੁਸ਼ ਹੋਏ ਤੇ ਕੁਝ ਪੁਲਿਸ ਦੀ ਸਖ਼ਤੀ ਤੇ ਬੇਦਰਦੀ ਪਰ ਤ੍ਰਪੇ। ਕਈ ਗਾਲੀਆਂ ਦੇ ਕੇ ਕਹਿ ਉੱਠੇ, ਮੈਨੂੰ ਸਮਝ ਨਹੀਂ ਆਉਂਦੀ ਕਿ ਪੁਲਿਸ ਇਤਨਾ ਦੁੱਖ ਕਿਉਂ ਦੇਂਦੀ ਹੈ। ਇਸ ਪਰ ਬਾਬਾ ਮੁਸਕਰਾ ਪਿਆ। ਬਾਬੇ ਨੂੰ ਮੁਸਕਰਾਉਂਦਾ ਦੇਖ ਕੇ ਬਰਿਸਟਰ ਸਾਹਿਬ ਨੂੰ ਜ਼ਰਾ ਗੁੱਸਾ ਜਿਹਾ ਆਇਆ, ਪਰ ਆਵਾਜ਼ ਚੰਗੀ ਬਣਾ ਕੇ ਕਹਿਣ ਲੱਗੇ, ਬਾਬਾ ਜੀ, ਆਪ ਕਿਉਂ ਹੱਸ ਪਏ ਹੋ? ਆਪ ਨੂੰ ਤਾਂ ਜ਼ੁਲਮ ਪਰ ਰੋਣ ਆਉਣਾ ਚਾਹੀਏ। ਬਾਬਾ: ਜ਼ੁਲਮ ਪਰ ਤਾਂ ਮੈਂ ਸਦਾ ਮੋਮ ਦਿਲ ਹੋ ਕੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਬਖ਼ਸ਼ ਲਵੇ। ਹਾਸਾ ਮੈਨੂੰ ਜ਼ੁਲਮ ਪਰ ਤਾਂ ਨਹੀਂ ਆਇਆ, ਆਪ ਦੀ ਆਸ ਉਮੀਦ ਪਰ ਆਇਆ ਹੈ। ਬਰਿਸਟਰ: ਉਹ ਕਿਵੇਂ? ਬਾਬਾ: ਇਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਵਿੱਚੋਂ ਕੋਈ ਚੀਣਾ ਬੀਜੇ, ਜਦੋਂ ਚੀਣਾ ਲੱਗੇ ਤਾਂ ਉਹ ਵੇਖ ਕੇ ਖ਼ਫ਼ਾ ਹੋਵੇ ਕਿ ਕਣਕ ਕਿਉਂ ਨਹੀਂ ਲੱਗੀ। ਉਸ ਦੀ ਇਸ ਕਣਕ ਨਾ ਲੱਗਣ ਦੀ ਨਿਰਾਸ਼ਤਾ ਪਰ ਜਿਸ ਤਰ੍ਹਾਂ ਹਾਸਾ ਆਉਂਦਾ ਹੈ, ਮੈਨੂੰ ਇਸ ਤਰ੍ਹਾਂ ਦਾ ਹਾਸਾ ਆਇਆ ਹੈ। ਬਰਿਸਟਰ: ਮੈਂ ਨਹੀਂ ਸਮਝ ਸਕਿਆ। ਬਾਬਾ: ਤੇ ਬਰੀਕੀਆਂ ਨਾਲ ਮੈਂ ਨਹੀਂ ਸਮਝ ਸਕਦਾ। ਇੱਕ ਕਥਾ ਸੁਣਾ ਦੇਂਦਾ ਹਾਂ, ਆਸ ਹੈ ਆਪ ਸਮਝ ਜਾਓਗੇ। ਇੱਕ ਆਦਮੀ ਨੇ ਕਿਸੇ ਜ਼ੁਲਮ ਤੋਂ ਸੱਤ ਕੇ ਆਪਣਾ ਕਮਾਮ ਛੱਡ ਕੇ ਡਾਕੂ ਹੋਣਾ ਪਸੰਦ ਕਰ ਲਿਆ। ਪਹਿਲਾਂ ਤਾਂ ਇਕੱਲਾ ਰਾਹ ਮਾਰਦਾ ਰਿਹਾ, ਪਰ ਜਦ ਕੁਝ ਵਰਗਸ ਆ ਗਈ ਤੇ ਰੁਪਏ ਹੋ ਗਏ ਤਾਂ ਜੱਥਾ ਬਣਾਉਣ ਲੱਗਾ। ਸਹਿਜੇ-ਸਹਿਜੇ ਇੱਕ ਤਕੜਾ ਟੋਲਾ ਬਣਾ ਲਿਆ, ਆਪ ਸਰਦਾਰ ਬਣਿਆ ਤੇ ਆਪਣੇ ਮਗਰ ਵਾਲਿਆਂ ਨੂੰ ਖੂਬ ਰਾਹ ਮਾਰੀ ਦੇ ਹੁਨਰ ਸਿਖਾ-ਸਿਖਾ ਕੇ ਇਸ ਨੇ ਦੌਲਤ ਕਮਾਈ। ਪਹਾੜਾਂ ਦੀਆਂ ਗਾਰਾਂ ਤੇ ਚੱਟਾਨਾਂ ਦੇ ਓਹਲੇ ਧਨ ਛਿਪਾਏ ਤੇ ਨਿੱਤ ਨਵੇਂ ਧਾੜੇ ਮਾਰੇ। ਇੱਕ ਦਿਨ ਸਰਦਾਰ ਆਪਣਾ ਹਿੱਸਾ ਛੁਪਾਉਣ ਗਿਆ ਸੀ ਤਾਂ ਟੋਲੇ ਦੇ ਸਾਰੇ ਰਾਹ ਮਾਰਾਂ ਨੇ ਸਲਾਹ ਕੀਤੀ ਕਿ ਲੜਦੇ ਮਰਦੇ ਜੋਖੋਂ ਅਸੀਂ ਪੈਂਦੇ ਹਾਂ ਤੇ ਸਾਰਿਆਂ ਤੋਂ ਵੱਡਾ ਹਿੱਸਾ ਇਹ ਲੈ ਜਾਂਦਾ ਹੈ। ਇਹ ਚਾਚਾ ਲੱਗਦਾ ਹੈ। ਆਓ ਅੱਜ ਐਸੇ ਨੂੰ ਲੁੱਟੀਏ, ਸਾਰੀ ਦੌਲਤ ਖੋਹ ਕੇ ਆਪੋ ਵਿੱਚ ਇੱਕੋ ਜਿਹੀ ਵੰਡ ਲਈਏ। ਇਹ ਮਤਾ ਪਕਾ ਕੇ ਉਹਨਾਂ ਨੇ ਰਾਤ ਨੂੰ ਸਰਦਾਰ ਤੋਂ ਉਸ ਦੀ ਦੌਲਤ ਦਾ ਪਤਾ ਪੁੱਛਿਆ। ਉਸ ਨੇ ਨਾ ਦੱਸਿਆ। ਗੱਲ ਕੀ ਬੋਲ ਬੁਲਾਰਾ ਤੇ ਲੜਾਈ ਛਿੜ ਪਈ। ਚਿਰ ਤਾਈਂ ਡਾਕੂ ਲੜਦਾ ਰਿਹਾ, ਪਰ ਆਖ਼ਰ ਇਕੱਲਾ ਸੀ, ਘਾਇਲ ਹੋ ਕੇ ਢਹਿ ਪਿਆ। ਡਾਕੂਆਂ ਜਾਤਾ ਕਿ ਮਰ ਗਿਆ ਹੈ। ਉੱਧਰੋਂ ਜੰਗਲ ਵਿੱਚ ਕੁਝ ਚਾਨਣਾ ਦਿਸਿਆ ਤੇ ਟਾਪਾਂ ਦੀ ਆਵਾਜ਼ ਆਈ। ਡਾਕੂਆਂ ਨੂੰ ਪਤਾ ਸੀ ਕਿ ਰਾਜਾ ਤੇ ਸੈਨਾ ਨੇ ਅੱਜ ਲੰਘਣਾ ਹੈ, ਉਹ ਛੇਤੀ ਨਾਲ ਨੱਸ ਗਏ। ਜਦੋਂ ਰਾਜਾ ਦੀ ਸੈਨਾ ਲੰਘੀ ਤਾਂ ਨਾਲ ਇੱਕ ਸਾਧੂ ਜਾ ਰਿਹਾ ਸੀ। ਉਸ ਨੇ ਇੱਕ ਮਰਦ ਘਾਇਲ ਵੇਖ ਕੇ ਆਪਣੇ ਸੇਵਕ ਸਰਦਾਰ ਦੇ ਰੱਥ ਤੋਂ ਛਾਲ ਮਾਰੀ ਤੇ ਸੇਵਾ ਲਈ ਜੁਟ ਪਿਆ। ਜਦੋਂ ਉਸ ਦੀ ਮਿਹਨਤ ਸੇਵਾ ਨਾਲ ਡਾਕੂ ਇੰਨਾ ਵੱਲ ਹੋ ਗਿਆ ਕਿ ਉਸ ਨੂੰ ਹੋਸ਼ ਆ ਗਈ ਤਾਂ ਉਹ ਆਪਣੇ ਸਾਥੀਆਂ ਨੂੰ ਗਾਲ੍ਹਾਂ ਦੇਣ ਲੱਗਾ। ਸਾਧੂ ਨੇ ਜਦ ਸਾਰਾ ਪਤਾ ਕਰ ਲਿਆ ਕਿ ਇਹ ਡਾਕੂ ਸਰਦਾਰ ਹੈ ਤੇ ਆਪਣੇ ਡਾਕੂ ਤਾਬੇਦਾਰਾਂ ਨੂੰ ਉਹਨਾਂ ਦੀ ਪਹਿਮਾਨਗੀ ਤੇ ਧ੍ਰੋਹ ਪਰ ਗੁੱਸੇ ਹੋ ਰਿਹਾ ਹੈ, ਤਾਂ ਹੱਸ ਪਿਆ।
ਸਰਦਾਰ ਨੇ ਕਿਹਾ, ਤੂੰ ਕਿਉਂ ਹੱਸਿਆ ਹੈ? ਸਾਧੂ ਨੇ ਕਿਹਾ, ਤੇਰੀ ਆਸ ਪਰ ਬੀਜਦਾ ਤੂੰ ਕਿੱਕਰ ਰਿਹਾਂ ਤੇ ਫਲ ਹੁਣ ਤੂੰ ਦਾਖਾਂ ਢੋਲਦਾ ਹੈ। ਇਹ ਸਪਸ਼ਟ ਹਾਸੇ ਦੀ ਗੱਲ ਹੈ। ਸਰਦਾਰ ਨੇ ਕਿਹਾ, ਕੀਕੂੰ? ਸਾਧੂ ਬੋਲਿਆ, ਜਦ ਤੂੰ ਆਪਣੇ ਚੇਲਿਆਂ ਨੂੰ ਦੂਸਰੇ ਦੀ ਹੱਕ ਦੀ ਇੱਜ਼ਤ ਨਾ ਕਰਨੀ ਸਿਖਾਈ ਹੈ, ਜਦ ਸਾਰੀ ਉਮਰ ਨੂੰ ਇਹ ਮੱਤ ਉਹਨਾਂ ਨੂੰ ਦਿੱਤੀ ਹੈ ਕਿ ਦੂਸਰੇ ਦਾ ਮਾਲ ਜਾਨ ਮਾਰ ਕੇ ਵੀ ਖੋਹ ਲਵੇ, ਜਦ ਤੂੰ ਉਹਨਾਂ ਦੇ ਦਿਲ ਵਿੱਚੋਂ ਨਿਆਂ ਜਾਂ ਇਨਸਾਫ ਦਾ ਖਿਆਲ ਹੀ ਮਾਰਦਾ ਰਿਹਾ ਹੈ, ਧੱਕਾ ਸਿਖਾਲਦਾ ਰਿਹਾ ਹੈ, ਤਦ ਹੁਣ ਜੋ ਉਹਨਾਂ ਤੋਂ ਇਨਸਾਫ ਔਰ ਸਤਿਕਾਰ ਦੀ ਆਸ ਰੱਖਦਾ ਹੈ, ਇਹ ਭੁੱਲ ਹੈ ਕਿ ਨਹੀਂ? ਉਹਨਾਂ ਤਾਂ ਇਹੋ ਮੱਤ ਸਿੱਖੀ ਹੈ ਕਿ ਦੂਸਰੇ ਦੇ ਹੱਕ ਨੂੰ ਸਤਿਕਾਰਨਾ ਨਹੀਂ, ਪਰ ਹੱਕ ਮਾਰਨਾ ਹੈ, ਤਦ ਉਹ ਤੇਰਾ ਹੱਕ ਕੀਕੂੰ ਪਛਾਣਨ? ਜਦ ਉਹਨਾਂ ਤੇਥੋਂ ਸਿੱਖਿਆ ਹੀ ਇਹ ਪਾਈ ਹੈ ਕਿ ਰਾਜਾ ਦਾ ਕਾਨੂੰਨ ਨਹੀਂ ਮੰਨਣਾ, ਤਦ ਉਹ ਤੇਰੀ ਆਗਿਆ ਵਿੱਚ ਟੁਰਨਾ ਕਿੱਥੋਂ ਸਿੱਖ ਲੈਣ? ਤੂੰ ਉਹਨਾਂ ਨੂੰ ਧੱਕਾ, ਜ਼ੁਲਮ, ਤੱਦੀ, ਬੇਇਨਸਾਫੀ ਸਿਖਾਇਆ, ਉਹਨਾਂ ਨੂੰ ਹੋਰ ਜਾਚ ਕੋਈ ਆਈ ਨਾ, ਸੋ ਉਹ ਵਰਤਾਓ ਉਹਨਾਂ ਨੇ ਤੇਰੇ ਨਾਲ ਵਰਤਿਆ। ਹੁਣ ਤੂੰ ਹੈਰਾਨ ਕਿਉਂ ਹੁੰਦਾ ਹੈ? ਬੀਜ ਕੇ ਜ਼ੁਲਮ ਤੇ ਅਨਾਦਰ ਫਲ ਚਾਹੁੰਦਾ ਹੈ ਲੱਗੇ ਇਨਸਾਫ ਤੇ ਸਤਿਕਾਰ। ਬਰਿਸਟਰ ਘਬਰਾ ਕੇ, ਬਾਬਾ ਜੀ, ਪੁਲਿਸ ਵਾਲੇ ਮੈਂ ਤਾਂ ਨਹੀਂ ਸਿਖਾਏ, ਮੈਂ ਪੁਲਿਸ ਅਫਸਰ ਤਾਂ ਨਹੀਂ ਹਾਂ। ਬਾਬਾ, ਮੈਂ ਨਾ ਪੁਲਿਸ ਨੂੰ ਮਾੜਾ ਕਹਿ ਰਿਹਾ ਹਾਂ, ਨਾ ਵਕੀਲਾਂ ਨੂੰ। ਕਿਸੇ ਮਨੁੱਖ ਜਾਂ ਕਿਸੇ ਕਮਾਮ ਵਾਸਤੇ ਮੇਰੀ ਜੀਭ ਨਿੰਦਾ ਦਾ ਵਾਕ ਕਹਿ ਨਹੀਂ ਸਕਦੀ। ਮੈਂ ਤਾਂ ਇੱਕ ਰਾਹ ਦੀ ਗੱਲ ਕੀਤੀ ਹੈ। ਆਪ ਦਾ ਅਸੂਲ ਹੈ ਖੁਦਗਰਜ਼ੀ, ਜੀਕੂੰ ਹੋ ਸਕੇ ਆਪਣਾ ਫਾਇਦਾ ਕਰਨਾ, ਧਰਮ ਤੇ ਸਦਾਚਾਰ ਦੀ ਵੀ ਪਰਵਾਹ ਨਾ ਕਰਨੀ। ਫਿਰ ਜਦ ਆਪ ਦਾ ਇਹ ਅਸੂਲ ਹੈ ਤਾਂ ਹਰ ਇੱਕ ਆਦਮੀ ਜੇ ਇਹ ਅਸੂਲ ਧਾਰਨ ਕਰੇ ਤਾਂ ਆਪ ਨੂੰ ਕਿਉਂ ਗੁੱਸਾ? ਆਪ ਜੋ ਆਪਣੇ ਲਈ ਠੀਕ ਤੇ ਚੰਗਾ ਸਮਝਦੇ ਹੋ ਤੇ ਕਰਦੇ ਹੋ, ਜਦ ਕੋਈ ਉਹ ਗੱਲ ਆਖੇ ਤੇ ਕਦੇ ਤਦ ਆਪ ਨੂੰ ਕਰੇ, ਆਪ ਨੂੰ ਕਿਉਂ ਰੰਜ ਹੈ? ਆਪ ਖੁਸ਼ ਹੋਵੋ ਕਿ ਜਿਸ ਅਸੂਲ ਉੱਤੇ ਤੁਸੀਂ ਟੁਰਦੇ ਹੋ, ਜੋ ਵਰਤਾਰਾ ਤੁਸੀਂ ਚੰਗਾ ਸਮਝਦੇ ਹੋ, ਸਾਰੇ ਉਸੇ ਪਰ ਟੁਰ ਰਹੇ ਹਨ। ਮੈਂ ਸਮਝਦਾ ਹਾਂ ਕਿ ਨਾਮ ਜਪਣਾ ਸਿਰ ਸ਼ੁਭ ਕਰਮਾਂ ਦੇ ਸ਼ੁਭ ਕਰਮ ਹੈ। ਮੈਂ ਨਾਮ ਵਾਲੇ ਸੱਜਣਾਂ ਨੂੰ ਦੇਖ ਕੇ ਖੁਸ਼ ਹੁੰਦਾ ਹਾਂ। ਤੁਸਾਂ ਜੋ ਥਾਣੇਦਾਰ ਵਿੱਚ ਖੁਦਗਰਜ਼ੀ ਤੱਕੀ ਹੈ, ਉਸ ਵਿੱਚ ਆਪਣੇ ਫਾਇਦੇ ਦੀ ਲਾਲਸਾ ਡਿੱਠੀ ਹੈ, ਤਾਂ ਉਸੇ ਅਸੂਲ ਪਰ ਟੁਰ ਰਿਹਾ ਹੈ ਜਿਸ ਪਰ ਤੁਸੀਂ ਟੇਕ ਧਾਰੀ ਤੁਰ ਰਹੇ ਹੋ। ਜੇ ਉਹ ਅਸੂਲ ਠੀਕ ਹੈ ਤਾਂ ਸਾਰੇ ਜਗਤ ਲਈ ਠੀਕ ਹੈ। ਉਸ ਦਾ ਪ੍ਰਚਾਰ ਵੇਖ ਕੇ ਖੁਸ਼ ਹੋਵੋ। ਹੁਣ ਤੁਸੀਂ ਮੇਰੇ ਹਾਸੇ ਦਾ ਕਾਰਨ ਸਮਝ ਗਏ ਹੋ ਕਿ ਨਹੀਂ? ਮੇਰਾ ਕੁਝ ਹੋਰ ਮਤਲਬ ਨਹੀਂ ਸੀ। ਇਸ ਪਰ ਬਰਿਸਟਰਾਣੀ ਤਾਂ ਖਿੜਖਿੜ ਹੱਸ ਪਈ, ਪਰ ਬਰਿਸਟਰ ਬੁੱਲ੍ਹ ਟੁੱਕਦਾ ਸੋਚੀਂ ਪੈ ਰਿਹਾ ਸੀ। ਹਾਂ ਬਾਬਾ ਜੀ, ਮੈਂ ਨਹੀਂ ਸਮਝਿਆ, ਇੱਕ ਵਾਰੀ ਫੇਰ।
ਬਾਬਾ: ਫੇਰ ਕੀ, ਜੇ ਖ਼ੁਦਗਰਜ਼ੀ ਠੀਕ ਅਸੂਲ ਹੈ ਤਾਂ ਥਾਣੇਦਾਰ ਨੇ ਕੀ ਬੁਰਾ ਕੀਤਾ ਹੈ? ਤੁਸੀਂ ਆਪਣੇ ਫ਼ਾਇਦੇ ਦੇ ਫ਼ਿਕਰ ਵਿੱਚ, ਉਹ ਆਪਣੇ ਫ਼ਾਇਦੇ ਦੇ ਫ਼ਿਕਰ ਵਿੱਚ। ਤੁਸੀਂ ਆਪਣੇ ਫ਼ਾਇਦੇ ਲਈ ਧਰਮ ਦੀ ਵਿਚਾਰ ਨੂੰ ਕਮਜ਼ੋਰੀ ਤੇ ਕਾਇਰਤਾ ਸਮਝਦੇ ਹੋ। ਉਸ ਨੇ ਆਪਣੇ ਫ਼ਾਇਦੇ ਵਿੱਚ ਧਰਮ ਦੀ ਵਿਚਾਰ ਨੂੰ ਥਾਂ ਨਹੀਂ ਦਿੱਤੀ ਤਾਂ ਕੋਈ ਅਚਰਜ ਗੱਲ ਨਹੀਂ ਕੀਤੀ। ਬਰਿਸਟਰ: ਫਿਰ ਆਪ ਦਾ ਸਿਧਾਂਤ ਕੀ ਹੈ? ਬਾਬਾ: ਸਿੱਟਾ ਇਹ ਹੈ ਕਿ ਮਨੁੱਖ ਮਾਤਰ ਦੇ ਸੁੱਖ ਲਈ ਆਪ ਦਾ ਅਸੂਲ ਗਲਤ ਹੈ। ਨੇਕੀ ਜਾਂ ਇਸ ਨੂੰ ਸੁਦਾਚਾਰ ਕਹਿੰਦੇ ਹਨ ਜਾਂ ਤੁਸੀਂ ਅਖ਼ਲਾਕ ਕਹਿੰਦੇ ਹੋ, ਉਸ ਦਾ ਫਲ ਘੱਟ ਤੋਂ ਘੱਟ ਇਹ ਤਾਂ ਹੋਣਾ ਚਾਹੀਏ ਕਿ ਮਨੁੱਖ ਮਾਤਰ ਦਾ ਸੁੱਖ ਖ਼ਰਾਬ ਨਾ ਹੋਵੇ, ਤੇ ਜੇ ਸਾਰੇ ਧੱਕੇ ਧੇੜੇ ਆਪਣੇ ਫ਼ਾਇਦੇ ਵੱਲ, ਦੂਜੇ ਦੀ ਗੁਪਤ ਪ੍ਰਗਟ ਸੀਨੇ ਜ਼ੋਰੀ ਨਾਲ ਜਾਂ ਛਲ ਕਪਟ ਨਾਲ ਹਾਨੀ ਕਰਕੇ ਲੱਗ ਰਹੇ ਤਾਂ ਮਨੁੱਖ ਤੋਂ ਮਨੁੱਖ ਦਾ ਸੁੱਖ ਕਿੱਥੇ ਰਿਹਾ? ਨਾ ਭਾਈਚਾਰਾ ਰਿਹਾ, ਨਾ ਰਿਆਸਤ ਰਹੀ। ਜੇ ਇੱਕ ਡੰਗਰ ਦੂਜੇ ਡੰਗਰ ਨੂੰ ਢੁੱਡ ਮਾਰ ਕੇ ਖੁਰਲੀ ਤੋਂ ਪਰੇ ਧੱਕ ਕੇ ਉਸ ਦੇ ਪੱਠੇ ਆਪ ਖਾ ਜਾਂਦਾ ਹੈ, ਤਾਂ ਕਿਸੇ ਮਨੁੱਖ ਨੇ ਦੂਜੇ ਨੂੰ ਜ਼ੋਰ ਨਾਲ ਜਾਂ ਤਿੱਖੀ ਅਕਲ ਦੀ ਚਾਲਬਾਜ਼ੀ ਨਾਲ ਧੱਕਾ ਮਾਰ ਕੇ ਪਰੇ ਧੱਕ ਕੇ ਉਸ ਦਾ ਜੋ ਸੀ ਆਪਣਾ ਕਰ ਲਿਆ, ਤਾਂ ਦੋਹਾਂ ਦਾ ਪਸ਼ੂ ਬਿਰਤੀ ਵਿੱਚ ਕਿੱਥੇ ਫ਼ਰਕ ਹੈ ਤੇ ਮਨੁੱਖ ਦੀ ਮਨੁੱਖਤਾਈ ਕਿਹੜੀ ਗੱਲ ਵਿੱਚ ਹੈ? ਬਰਿਸਟਰ: ਤੁਸੀਂ ਕੀ ਚਾਹੁੰਦੇ ਹੋ? ਬਾਬਾ: ਹਰ ਕੋਈ ਆਪਣੇ ਹੱਕ ਤੇ ਦੂਏ ਦੇ ਫ਼ਰਜ਼ ਨੂੰ ਪਛਾਣੇ, ਦੋਹਾਂ ਦਾ ਸਤਿਕਾਰ ਕਰੇ, ਮਤਲਬ ਕਿ ਧਰਮ ਪਰ ਟੁਰੇ। ਬਾਬਾ: ਹਰ ਕੋਈ ਆਪਣੇ ਹੱਕ ਤੇ ਦੂਏ ਦੇ ਫ਼ਰਜ਼ ਨੂੰ ਪਛਾਣੇ, ਦੋਹਾਂ ਦਾ ਸਤਿਕਾਰ ਕਰੇ, ਮਤਲਬ ਕਿ ਧਰਮ ਪਰ ਟੁਰੇ। ਇਹ ਮਨੁੱਖਤਾਈ ਹੈ। ਫਿਰ ਆਪਣੇ ਘੱਟ ਵੱਧ ਪਰ ਸੰਤੋਖ ਕਰੇ, ਦੂਸਰੇ ਪਰ ਦਇਆ ਕਰੇ, ਇਹ ਦੇਵਤਾਈ ਹੈ। ਜੇ ਧਰਮ, ਸੰਤੋਖ ਤੇ ਦਇਆ ਤ੍ਰੈ ਹਰ ਪ੍ਰਾਣੀ ਵਰਤੇ ਤਾਂ ਜਗਤ ਦਾ ਸੂਤ ਕਾਇਮ ਹੋ ਜਾਏ ਔਰ ਵਧੀਕ ਤੋਂ ਵਧੀਕ ਸੁੱਖ ਜੋ ਇਸ ਧਰਤੀ ਤੇ ਮਨੁੱਖ ਨੂੰ ਪ੍ਰਾਪਤ ਹੋ ਸਕਦਾ ਹੈ, ਸਭ ਨੂੰ ਪ੍ਰਾਪਤ ਹੋਵੇ। ਬਰਿਸਟਰ, ਸੋਚਾਂ ਵਿੱਚੋਂ ਤ੍ਰਭਕ ਕੇ, ਤੁਸੀਂ ਕੁਝ ਅੰਗਰੇਜ਼ੀ ਵਿੱਦਿਆ ਪਾਈ ਹੈ? ਬਾਬਾ: ਨਹੀਂ। ਬਰਿਸਟਰ: ਗੱਲਾਂ ਉਹੋ ਜਿਹੀਆਂ ਕਰਦੇ ਹੋ। ਬਾਬਾ: ਨਹੀਂ ਜੀ, ਮੈਂ ਤਾਂ ਆਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇਸ ਤੁਕ ਦੇ ਅਰਥ ਸੁਣਾਏ ਹਨ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਤੇ ਇੱਕ ਹੋਰ ਤੁਕ ਹੈ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਤੇ ਇੱਕ ਹੋਰ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਮੈਂ ਆਪ ਨੂੰ ਜਗਤ ਵਿੱਚ ਸੂਤ ਕੀਕੂੰ ਕਾਇਮ ਰਹੇ, ਉਹ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੱਤ ਮੂਜਬ ਤੇ ਸਤਸੰਗ ਵਿੱਚੋਂ ਪਾਈ ਸਿੱਖਿਆ ਮੂਜਬ ਦੱਸੀ ਹੈ। ਬਰਿਸਟਰ: ਕੀ ਆਪ ਨੂੰ ਇੱਕ ਹੋਰ ਖਿਆਲ ਦਾ ਵੀ ਪਤਾ ਹੈ ਕਿ ਚੀਜ਼ ਜ਼ੋਰਾਵਰ ਹੈ, ਉਹ ਰਹਿੰਦੀ ਹੈ, ਦੂਜੀ ਨਸ਼ਟ ਹੋ ਜਾਂਦੀ ਹੈ? ਬਾਬਾ: ਇਹ ਤਾਂ ਸਿੱਧੀ ਗੱਲ ਹੈ। ਬਰਿਸਟਰ: ਫਿਰ ਜ਼ੋਰਾਵਰ ਦਾ ਹੱਕ ਹੈ ਕਿ ਕਮਜ਼ੋਰੇ ਨੂੰ ਖੱਸ ਲਵੇ?
ਬਾਬਾ: ਨਹੀਂ। ਮੰਨ ਲਓ ਕਿ ਇੱਕ ਜਣਾ ਜ਼ੋਰ ਵਾਲਾ ਹੈ, ਤੁਸੀਂ ਆਖਦੇ ਹੋ ਇਹ ਚੰਗਾ ਹੈ। ਮੈਂ ਪੁੱਛਦਾ ਹਾਂ, ਜੋ ਚੀਜ਼ ਚੰਗੀ ਹੈ ਉਹ ਵਧੇ ਕਿ ਘਟੇ? ਬਰਿਸਟਰ: ਵਧੇ। ਬਾਬਾ: ਫਿਰ ਜ਼ੋਰ ਵਾਲੇ ਨੂੰ ਚਾਹੀਏ ਕਿ ਹੋਰਨਾਂ ਵਿੱਚ ਜ਼ੋਰ ਭਰੇ ਕਿ ਆਪਣੇ ਜ਼ੁਲਮ ਤੇ ਧੱਕੇ ਨਾਲ ਹੋਰਨਾਂ ਨੂੰ ਨਿਤਾਣੇ ਕਰੇ? ਬਰਿਸਟਰ: ਹੈਂ? ਮੈਂ ਤੁਹਾਡੇ ਮਗਰ ਮਗਰ ਨਹੀਂ ਟੁਰ ਸਕਿਆ, ਫੇਰ ਕਹਿਣਾ। ਬਾਬਾ: ਤੁਸਾਂ ਕਿਹਾ ਹੈ ਕਿ ਕਮਜ਼ੋਰ ਹੋਣਾ ਬੁਰਾ ਹੈ ਤੇ ਜ਼ੋਰ ਵਾਲੇ ਹੋਣਾ ਚੰਗਾ ਹੈ। ਮੈਂ ਕਹਿੰਦਾ ਹਾਂ ਕਿ ਜੇ ਕਮਜ਼ੋਰ ਹੋਣਾ ਚੰਗਾ ਨਹੀਂ ਤਾਂ ਜ਼ੋਰ ਵਾਲਾ ਹੋ ਕੇ ਲੋਕਾਂ ਨੂੰ ਆਪਣੇ ਧੱਕੇ ਨਾਲ ਨਿਤਾਣੇ ਬਣਾ ਰਿਹਾ ਹੈ, ਉਹ ਚੰਗਾ ਕਰ ਰਿਹਾ ਹੈ ਕਿ ਮਾੜਾ? ਬਰਿਸਟਰ: ਮਾੜਾ ਹੀ ਕਹਿਣਾ ਪਏਗਾ। ਬਾਬਾ: ਬਸ ਮੇਰਾ ਮਤਲਬ ਆ ਗਿਆ। ਬਰਿਸਟਰ: ਕਿਸ ਤਰ੍ਹਾਂ? ਬਾਬਾ: ਜ਼ੋਰਵੰਦ ਹੋਣਾ ਚੰਗਾ ਹੈ, ਕਮਜ਼ੋਰ ਹੋਣਾ ਮਾੜਾ ਹੈ। ਚੰਗੇ ਨੂੰ ਮਾੜਾ ਕੰਮ ਨਹੀਂ ਕਰਨਾ ਚਾਹੀਦਾ, ਜ਼ੋਰਵੰਦ ਨੂੰ ਨਹੀਂ ਚਾਹੀਦਾ ਕਿ ਲੋਕਾਂ ਨੂੰ ਕਮਜ਼ੋਰ ਕਰੇ। ਸੋ ਜ਼ੋਰ ਵਾਲਾ ਜਦੋਂ ਜ਼ੁਲਮ, ਜ਼ੋਰ, ਤੱਦੀ, ਧੱਕੇ ਧੋੜੇ ਕਰਦਾ ਹੈ, ਦੂਸਰਿਆਂ ਨੂੰ ਨਿਤਾਣੇ ਕਰਦਾ ਹੈ, ਉਸ ਨੂੰ ਚਾਹੀਦਾ ਹੈ ਕਿ ਹੋਰਨਾਂ ਨੂੰ ਜ਼ੋਰ ਵਾਲੇ ਬਣਾਵੇ। ਅਸੀਂ ਆਦਮੀ ਹਾਂ, ਅਸੀਂ ਭਾਈਚਾਰੇ ਵਿੱਚ ਵਸਦੇ ਹਾਂ। ਬੰਦੇ ਦਾ ਬੰਦਾ ਸੰਦਾ ਹੈ। ਸੰਗ, ਸਤਸੰਗ, ਭਾਈਚਾਰਾ, ਰਾਜ, ਰਿਆਸਤ ਸਭ ਦੀ ਸਾਨੂੰ ਸੋਝੀ ਹੈ। ਜੇ ਮਨੁੱਖ ਜਿਸ ਗੱਲ ਨੂੰ ਚੰਗਾ ਸਮਝਦਾ ਹੈ, ਉਹ ਚਾਹੁੰਦਾ ਹੈ ਕਿ ਇਹ ਚੰਗਿਆਈ ਸਭ ਵਿੱਚ ਵਰਤ ਜਾਵੇ। ਫਿਰ ਜ਼ੋਰਵੰਦ ਇਹ ਕਿਉਂ ਚਾਹੁੰਦਾ ਹੈ ਕਿ ਮੈਂ ਆਪਣੇ ਜ਼ੋਰ ਨਾਲ ਜਾਂ ਚਤੁਰਾਈ ਨਾਲ ਹੋਰਨਾਂ ਨੂੰ ਕਮਜ਼ੋਰ ਕਰਾਂ? ਐਸਾ ਕਰਨ ਵਿੱਚ ਜ਼ੋਰਵੰਦ ਇਹ ਦੱਸ ਰਿਹਾ ਹੈ ਕਿ ਉਹ ਆਪਣੇ ਅਸੂਲ ਦਾ ਆਪ ਘਾਤ ਕਰ ਰਿਹਾ ਹੈ, ਕਿਉਂਕਿ ਉਹ ਆਖਦਾ ਤਾਂ ਇਹ ਹੈ ਕਿ ਜ਼ੋਰਵੰਦ ਹੋਣਾ ਚੰਗਾ ਹੈ, ਪਰ ਆਪਣੇ ਧੱਕੇ ਨਾਲ ਜੋ ਆਦਮੀ ਉਹ ਬਣਾ ਰਿਹਾ ਹੈ, ਉਹ ਨਿਤਾਣੇ ਬਣਾ ਰਿਹਾ ਹੈ। ਇਸੀ ਤਰ੍ਹਾਂ ਜਦ ਕੋਈ ਹੋਰ ਜ਼ੋਰਵੰਦ ਜੰਮ ਪੈਂਦਾ ਹੈ ਤੇ ਉਸ ਦੀ ਖਬਰ ਲੈਂਦਾ ਤੇ ਭੁਗਤ ਸੁਆਰਦਾ ਹੈ, ਤਾਂ ਉਹ ਆਖਦਾ ਹੈ ਕਿ ਇਹ ਮਾੜਾ ਕਰ ਰਿਹਾ ਹੈ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।